ਇਹ ਆ ਵੀਰ ਆਪਣੀ ਸਰਫੇਸ ਸੀਡਰ ਨਾਲ ਬੀਜੀ ਹੋਈ ਕਣਕ, ਜਿਹੜੀ ਆਪਾਂ ਨੂੰ P A U ਲੁਧਿਆਣਾ ਨੇ ਤਿਆਰ ਕਰਾ ਕੇ ਦਿੱਤੀ ਆ। ਸਾਡੇ ਇੱਕ ਤਰੀਕ ਨੂੰ ਗੋਲਾ ਬਹੁਤ ਪਿਆ ਪੜੌਦੀ ਪਿੰਡ, ਪੜੌਦੀ, ਭਗਾਨਪੁਰਾ, ਕਈ ਪਿੰਡਾਂ 'ਚ ਪਿਆ। ਸਾਡੇ ਆ ਕਣਕਾਂ ਖਤਮੇ ਕਰਤੀਆਂ। ਆਹ ਕੁਦਰਤ ਦਾ ਤੋਹਫਾ ਹੀ ਸਮਝੋ, ਯਾਨੀ ਜਿਹੜੀ ਪਰਾਲੀ ਜੀ ਛਿੱਟਾ ਮਾਰ ਕੇ ਬੀਜੀ ਆ ਮਲਚਿੰਗ ਵਿਧੀ ਵਾਲੀ, ਉਹ ਵੀ ਝੱਲ ਗਈ ਕੁਛ ਗੋਲੇ ਨੂੰ। ਆਹ ਸਰਫੇਸ ਸੀਡਰ ਵਾਲੀ ਆ, ਦੇਖ ਲਓ ਜਮੇ ਠੀਕ ਖੜੀ ਆ, ਦੋ ਸੌ ਬਾਈ ਵੈਰਾਈਟੀ ਆ। ਇਹ ਇਹਦੇ ਨਾਲ ਹੀ ਖੇਤ ਆ, ਇਹ ਗੋਲਿਆਂ ਨਾਲ ਦੇਖ ਲਓ ਖਤਮੇ ਹੋ ਗਿਆ। ਇਹ ਰੂਟਾਵੇਟਰ ਨਾਲ ਬੀਜੀ ਹੋਈ ਆ। ਇਹ ਤਾਂ ਹੁਣ ਟਾਲ ਤੇ ਸਿੱਟਣ ਲੱਗਿਆ ਯਾਰ ਵੱਢ ਕੇ, ਤਾਂ ਇੱਥੇ ਮਾੜੀ ਮੋਟੀ ਮੱਕੀ ਜਾਂ ਕੁਛ ਟਾਂਡੀ ਟੁੰਡੀ ਬੀਜਾਂਗੇ। ਇੱਕ ਯਾਰ ਹੋਰ ਆ, ਇਹਦੀ ਨਾਲ ਨਾਲ ਹੀ ਦੇਖੋ। ਹੁਣ ਤੁਸੀਂ ਆਪੇ ਹਿਸਾਬ ਲਾਇਓ ਵੀ ਕਿਹੜੀ ਮਜ਼ਬੂਤ ਆ, ਕਿਹੜੀ ਕਮਜ਼ੋਰ ਆ। ਇਹ ਇੱਧਰਲੇ ਪਾਸੇ ਆ ਜਾਓ ਆਪਾਂ, ਸਰਫੇਸ ਸੀਡਰ ਵਾਲੀ ਹੈ ਵੱਟ ਤੋਂ ਦੂਜੇ ਪਾਸੇ। ਹੁਣ ਇਹਦੀ ਨਲਕੀ ਦੇਖੋ ਕਿੰਨੀ ਮਜ਼ਬੂਤ ਆ। ਫਰਕ ਹੁਣ ਤੁਹਾਡੇ ਵੀਰ ਸਾਹਮਣੇ ਆ। ਇਹਨੇ ਜਾਣੀ ਗੋਲੇ ਝੱਲੇ ਨੇ, ਰੂਟਾਵੇਟਰ ਵਾਲੀ ਜਮੀ ਖਤਮ। ਯੂਰੀਆ ਇਹਦੇ ਵਿੱਚ ਮੈਂ ਢਾਈ ਥੈਲੇ ਪਾਏ ਨੇ। ਕਈ ਵੀਰ ਕਹਿੰਦੇ ਨੇ ਗੁੱਲੀ ਡੰਡਾ ਨਹੀਂ ਹੁੰਦਾ ਜਮਾਂ ਹੀ, ਯਾਰ ਉਹ ਵੀ ਗਲਤ ਕਹਿੰਦੇ ਨੇ, ਯਾਰ ਐਂ ਨਾ ਝੂਠ ਬੋਲਿਆ ਕਰੋ। ਗੁੱਲੀ ਡੰਡਾ ਹੁੰਦਾ ਬਹੁਤ ਘੱਟ, ਨਾ ਮਾਤਰਾ 'ਚ ਆ। ਜਿਹੜਾ ਮਾੜਾ ਮੋਟਾ ਹੈਗਾ ਉਹ ਤੇ ਚੱਲ ਇੱਕ ਪੰਪ ਆਪਾਂ ਹੱਥ ਨਾਲ ਲਾ ਦਿਓ ਕਲੀਆਂ ਜਿਹੀਆਂ 'ਚ। ਬਾਕੀ ਹੁਣ ਆ ਜਿਹੜੀ ਪਰਾਲੀ ਤੀ, ਉਹਦੀ ਤਾਂ ਮਿੱਤਰੋ ਆਪਾਂ ਨੂੰ ਖਾਦ ਬਣ ਗਈ, ਜਮਾਂ ਹੀ ਪਰਾਲੀ ਥੱਲੇ ਲੱਗ ਗਈ ਧਰਤੀ ਨਾਲ, ਮਿੱਟੀ ਉਹ ਬਣ ਚੱਲੀ। ਇਹ ਅੱਗੇ ਛੇ ਸਾਲਾਂ ਤੋਂ ਬੀਜਦਾ ਮੈਂ ਮਲਚਿੰਗ ਵਿਧੀ ਵਾਲੀ। ਦੂਜੀ ਕਣਕ ਨੂੰ ਇਹ 'ਚ ਤੂੜੀ ਵੀ ਵੱਧ ਨਿਕਲਦੀ ਆ, ਖਰਚਾ ਘੱਟ ਆ। ਸਾਢੇ ਤਿੰਨ ਸੌ 'ਚ ਬੰਦਾ ਬੀਜ ਕੇ ਪਰੇ ਕਰਦਾ। ਹੁਣ ਜਿਹੜੀ ਆਪਾਂ ਆਮ ਬਿਜਾਉਂਦੇ ਸੀ ਉਹ ਦੋ ਦੋ ਹਜ਼ਾਰ, ਪੱਚੀ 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 ਸੌ ਲੈਂਦੇ ਸੀਗੇ ਮਿੱਤਰੋ।